ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਹਲਕਾ ਭਧੌੜ ਪਿੰਡ ਸਹਨੇ ਦਾ ਸੁਖਵਿੰਦਰ ਸਿੰਘ ਸ਼ਾਮਕਾ ਸਰਪੰਚ ਦਾ ਕਤਲ ਹੋਇਆ ਮੈਂ ਕੱਲ ਵੀ ਗੱਲ ਕੀਤੀ ਸੀ ਅੱਜ ਵੀ ਕਰ ਦਿੰਨਾ ਕਿ ਇਹ ਮੰਦ ਭਾਗੀ ਘਟਨਾ ਕਿਸੇ ਦੇ ਬੋਤਲ ਦਾ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇਹ ਕੋਈ ਬਹੁਤ ਹੀ ਵਧੀਆ ਗੱਲ ਨਹੀਂ ਦੁੱਖ ਹੈ ਇਸ ਗੱਲ ਦਾ ਪੂਰੇ ਬਧੌੜ ਹਲਕੇ ਦੇ ਲੋਕਾਂ ਨੇ ਦੁੱਖ ਮਨਾਇਆ ਪਰ ਜਿਹੜੇ ਲਾਸ਼ਾਂ ਤੇ ਰਾਜਨੀਤੀ ਕਰਨ ਵਾਲੇ ਨੇ ਉਹਨਾਂ ਦਾ ਥੋੜਾ ਜਿਹਾ ਜ਼ਿਕਰ ਕਰਾਂ ਧਿਆਨ ਦੇ ਨਾਲ ਸੁਣਿਓ ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਉਹ ਗਏ ਉੱਥੇ ਕਿ ਕੁਝ ਜਿਹੜਾ ਬਕਾਊ মিডিਆ ਕੁਝ ਤਾਂ ਬਾਦਲਾਂ ਦਾ ਕੁਝ ਇਹਨਾ ਕਾਂਗਰਸੀਆਂ ਦਾ ਉਹਨਾਂ ਨੇ ਸਵਾਲ ਕੀਤੇ ਤੇ ਚਰਨੀ ਤੇ ਚੰਨੀ ਜਿਹੜੇ ਨੇ ਨਾ ਇਹ ਉਹੀ ਮੁੱਖ ਮੰਤਰੀ ਨੇ ਤੁਹਾਨੂੰ ਥੋੜਾ ਜਿਹਾ ਚੇਤਾ ਕਰਾ ਦਿੰਨਾ ਜਿਹੜਾ ਦੋ ਥਾਂ ਤੋਂ ਹਾਰਿਆ ਸੀ 2022 ਦੇ ਵਿੱਚ ਸ਼ਾਇਦ ਫਤੇਗੜ ਸਾਹਿਬ ਤੋਂ ਸੀ ਤੇ ਦੂਜਾ ਹਲਕਾ ਬਧੌੜ ਤੋਂ ਸੀ ਬਧੌੜ ਤੋਂ ਹਰਉਣ ਵਾਲੇ ਇਹਨਾਂ ਨੂੰ ਲਾਭ ਸਿੰਘ ਉਗੋ ਕੇ ਜਿਹੜਾ ਮੌਜੂਦਾ ਐਮ.ਐਲ.ਏ. ਜੇ ਇੱਥੋਂ ਹੀ ਗੱਲ ਸ਼ੁਰੂ ਅੱਗੇ ਕਰ ਦੇਣਾ ਕਹਿੰਦਾ ਮੈਂ ਸੋਵਿੰਦਰ ਸਿੰਘ ਜਿਹੜਾ ਸਰਪੰਚ ਜਿਹੜੇ ਮੁੰਡੇ ਦਾ ਕਤਲ ਹੋਇਆ ਉਹਨਾਂ ਦੇ ਘਰ ਬੈਠਾ ਉਨੀ ਸੇਸ਼ਟਰ ਤੇ ਉਹਦਾ ਭਰਾ ਕਹਿੰਦਾ ਕਿ ਸਾਨੂੰ ਪੁਲਿਸ ਨੇ ਜਾਨਕਿ ਪ੍ਰਸ਼ਾਸਨ ਨੇ ਵੀ ਐਫ ਆਈ ਆਰ ਦੇ ਵਿੱਚ ਲਾਭ ਸਿੰਘ ਉਗੋਕੇ ਦਾ ਨਾਂਕ ਪਾਉਣ ਨਹੀਂ ਦਿੱਤਾ ਕਹਿੰਦਾ ਇਹ ਮੈਨੂੰ ਪਰਵਾਹ ਨਹੀਂ ਕੇ ਕਿ ਕੌਣ ਕਹਿੰਦਾ ਚਰਨਜੀਤ ਚੰਨੀ ਅਸਾ ਇਹ ਗੱਲ ਥੋੜੀ ਜਿਹੀ ਮੈਂ ਹਟ ਕੇ ਕਰਨੀ ਹੁਣ ਪਹਿਲਾਂ ਸ਼ੁਰੂਆਤ ਕਰਦੇ ਇਹ ਸਾਬਕਾ ਮੁੱਖ ਮੰਤਰੀ ਉਹ ਨੇ ਜਦੋਂ ਇਹ 3 ਮਹੀਨਿਆਂ ਲਈ ਮੁੱਖ ਮੰਤਰੀ ਬਣਾਏ ਗਏ ਸੀ ਸਭ ਨੂੰ ਪਤਾ ਹੀ ਹੈ ਤੇ ਰਾਹੁਲ ਗਾਂਧੀ ਨੇ ਪਹਿਲਾਂ ਅਨਾਉਂਸ ਕਰਦਾ ਸੀ ਕਰਤਾ ਸੀ ਕਿ ਸੁਖੀ ਰੰਧਾਵਾ ਮੁੱਖ ਮੰਤਰੀ ਹੋਣਗੇ ਉਧਰ ਲੱਡੂ ਪਕੜਨੇ ਸ਼ੁਰੂ ਹੋ ਗਏ 15 ਮਿੰਟਾਂ ਬਾਅਦ ਨਿਉਜਾ ਗਈ ਕਿ ਚੰਨੀ ਸਿੰਘ ਚੰਨੀ ਮੁੱਖ ਮੰਤਰੀ ਹੋਣਗੇ ਤੇ ਇਹ 3 ਮਹੀਨੇ ਮੁੱਖ ਮੰਤਰੀ ਰਹੇ ਜਾਂ ਤਾਂ ਉਹਦੇ ਚੱਲਦਾ ਰਿਹਾ ਪਿੱਛੇ ਕੀਤਾ ਕੀ ਇਹਨਾਂ ਨੇ ਮੈਂ ਬੱਕਰੀਆਂ ਚੋ ਲੈਣਾ ਮੈਂ ਮੰਜੇ ਬਣ ਲੈਣਾ ਮੈਂ ਟੈਂਟ ਲਾ ਲੈਣਾ ਪਤਾ ਨਹੀਂ ਕੀ ਕੁਛ ਗਿਣਤਾ ਤੇ ਜਦੋਂ ਪਤਾ ਲੱਗ ਗਿਆ ਵੀ ਹੁਣ ਸਰਕਾਰ ਤਾਂ ਝਾੜੂ ਵਾਲਾਂ ਦੀ ਬਣੂ ਡੇਢ ਮਹੀਨਾ ਪਹਿਲਾਂ ਪਤਾ ਲੱਗ ਗਿਆ ਸੀ ਖੇਰ ਨੇ ਜਿੰਨੇ ਰਿਸ਼ਤੇਦਾਰ ਸੀ ਨਾ ਆਪਣੇ ਸਾਰਿਆਂ ਨੂੰ ਕਹਿਤਾ ਵੀ ਜੋ ਕੁਝ ਲੁੱਟੀ ਦਾ ਲੁੱਟ ਲੋ ਜਿੰਨੇ ਪੈਸੇ ਬਣਦੇ ਨੇ ਬਣਾ ਲਓ ਵੀ ਸਰਕਾਰ ਤਾਂ ਆਪਣੀ ਆਉਣੀ ਨਹੀਂ ਇਹ ਉਹ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਜਾ ਕੇ ਕਹਿੰਦੇ ਨੇ ਲਾਭ ਸਿੰਘ ਉੱਗੋਕੇ ਨੂੰ ਫੜ ਕੇ ਅੰਦਰ ਕਰੋ ਇਹ ਤੇ ਪਰਚਾ ਕਰੋ ਜਿਹੜਾ ਮੁੱਖ ਮੰਤਰੀ ਸਹਨੇ ਜਾ ਕੇ ਇਹ ਕਹਿ ਰਿਹਾ ਚਰਨਜੀਤ ਸਿੰਘ ਚੰਨੀ ਸਾਹਿਬ ਅਜੇ ਇੱਕ ਹੋਰ ਬੇਨਤੀ ਕਰ ਦਿੰਨਾ ਖਾਸ ਕਰਕੇ ਜੇ ਕਾਂਗਰਸ ਦੇ ਕੁਝ ਲੀਡਰ ਥੋੜਾ ਜਿਹਾ ਅਕਲ ਤੋਂ ਕੰਮ ਲੈ ਲੈਣਗੇ ਤੁਹਾਡੇ ਚਾਂਸ ਥੋੜੇ ਜਿਹਾ ਹੈਗੇ ਸੀ ਸਰਕਾਰ ਬਣਦੇ ਨਹੀਂ ਚਾਂਸ ਇੰਨੇ ਕ ਹੈਗੇ ਸੀ ਵੀ ਜਿਹੜੀਆਂ ਸੀਟਾਂ ਬਾਦਲ ਕੇ ਲਿਖ ਕੇ ਗਏ ਸੀ ਨਾ 3-4 2022 ਦੇ ਵਿੱਚ ਵੀ ਸ਼ਾਇਦ ਉਹ ਸੀਟਾਂ ਤੁਹਾਡੇ ਵੱਲ ਆ ਜਾਣ ਇੱਕ ਦੋ ਸੀਟਾਂ ਤੁਹਾਡੀਆਂ ਬਾਅਦ ਜਾਣ ਜਨਕਿ 22 ਤੋਂ 25 ਹੋ ਜਣਾ ਇੰਨਾ ਕੁ ਤੁਹਾਡੇ ਚਾਂਸ ਹੈਗੇ ਸੀ ਪਰ ਜੇ ਤੁਸੀਂ ਇਹੋ ਜੇ ਚੰਨੀ ਵਰਗੇ ਸਾਬਕਾ ਮੁੱਖ ਮੰਤਰੀਆਂ ਨੂੰ ਜਿਨ੍ਹਾਂ ਨੂੰ ਨਾਮ ਕੋਈ ਲੈਣਾ ਨਾ ਦੇਣਾ ਜੇ ਇਹਨਾਂ ਨੂੰ ਚੁੱਪ ਨਾ ਕਰਾਓਗੇ ਤਾਂ ਤੁਹਾਡਾ ਜਲੂਸ ਪੂਰਾ ਨਿਕਲੂ ਚੰਨੀ ਸਾਹਿਬ ਜਲੰਧਰ ਵਾਲਿਆਂ ਨੇ ਤੁਹਾਨੂੰ ਐਮਪੀ ਬਣਾਇਆ ਉਧਰ ਨੂੰ ਵੀ ਗੇੜਾ ਮਾਰ ਲਓ ਉੱਧਰ ਬਹੁਤ ਕੁਝ ਹੋ ਰਿਹਾ ਚਿੱਟਾ ਬਾਦੂ ਵਿਕਦਾ ਉੱਧਰ ਵੀ ਤੁਹਾਡੇ ਬੰਦੀ ਕਹਿੰਦੇ ਆ ਦਬਾਬੇ ਵਾਲੇ ਤੁਹਾਨੂੰ ਜਿਤਾਇਆ ਉੱਧਰ ਵੀ ਢੀੜਾ ਮਾਰ ਲਓ ਅਛਾ ਲਾਵ ਸਿੰਘ ਉਗੋਕੇ ਨੂੰ ਫੜ ਕੇ ਅੰਦਰ ਦੇਣ ਦੀ ਲੋੜ ਹੀ ਨਹੀਂ ਤੈਨੂੰ ਪਹਿਲਾਂ ਵੀ ਉਹਨੇ ਹਰਾਇਆ ਸੀ ਦਵਾਰਾ ਫੇਰ ਕਮਾਲਾ ਤੋਂ ਟਿਕ ਟਿਥੀ ਲੈ ਲਓ ਪਲੋੜ ਦੀ ਅਜਰਬ ਤਾਂ ਹੈਗੀ ਐ ਸ਼ੀਟੇ ਇੱਥੇ ਦਵਾਰਾ ਫੇਰ ਟਿੱਟ ਲੈ ਲਓ ਫੇਰ ਮੱਥਾ ਲਾ ਕੇ ਦੇਖ ਲਓ ਮਿਕੀ ਕੋ ਸਾਹਮਣੇ ਹੁੰਦਾ ਆਈ ਜਾਂਦਾ ਅੱਛਾ ਸੁਣ ਗੱਲ ਧਿਆਨ ਦੇ ਨਾਲ ਸੁਣ ਇਹ ਕਹਿੰਦੇ ਲਾਭ ਸਿੰਘ ਉੱਗੋਕੇ ਨੂੰ ਫੜ ਕੇ ਅੰਦਰ ਦਿਓ ਵੀ ਉਹਦਾ ਹੱਥ ਹੈ ਇਹ ਕਤਲ ਕਰਾਉਣ ਦੇ ਵਿੱਚ ਹੁਣ ਜਿਹੜੀ ਮੈਂ ਗੱਲ ਕਹਿਣੀ ਆ ਨਾ ਇਹਨੇ ਚਲੂਣੇ ਲੜਨਗੇ ਬਹੁਤ ਜ਼ਿਆਦਾ ਟੱਪਣਗੇ ਫੋਨ ਫੋਨ ਵੀ ਕਰਨਗੇ ਮੈਨੂੰ ਕਿਉਂਕਿ ਕਰ ਲੈਂਦੇ ਆਂ ਕੀ ਬਰੀ ਜਿਸ ਬੰਦੇ ਦਾ ਕਤਲ ਹੋਇਆ ਹੈ ਜਾਨਕਿ ਜਿਹੜਾ ਮਰਨ ਵਾਲਾ ਹੈ ਉਹ ਵੀ ਕਾਂਗਰਸ ਪਾਰਟੀ ਦਾ ਹੈ ਹੁਣ ਭਾਵੇਂ ਕਿਸੇ ਵਿੱਚ ਹੋਰ ਚੱਲ ਗਿਆ ਹੋਵੇ ਉਹ ਵੀ ਕਾਂਗਰਸ ਪਾਰਟੀ ਦਾ ਬੰਦਾ ਹੈ ਸੁਖਵਿੰਦਰ ਸਿੰਘ ਜਿਹੜਾ ਸਾਬਕਾ ਸਰਪੰਚ ਜੀ ਦਾ ਕਤਲ ਹੋਇਆ ਉਹ ਵੀ ਕਾਂਗਰਸ ਦਾ ਬੰਦਾ ਹੈ ਕਾਂਗਰਸੀ ਹੈ ਜੀਨੇ ਕਤਲ ਕੀਤਾ ਉਹ ਵੀ ਕਾਂਗਰਸੀ ਹੈ ਫੋਟੋਆਂ ਵੀਰਲ ਹੋ ਗਈਆਂ ਜੀ ਸਟੇਜਾਂ ਤੇ ਸਰੋਪੇ ਲੈਂਦੀਆਂ ਆਂ ਦੀਆਂ ਰਾਜਾ ਬੜਿੰਗ ਜਿਹੜਾ ਮੁੱਖ ਮੰਤਰੀ ਬਣਨ ਨੂੰ ਚਾਹਦਾ ਥੋੜਾ ਉਹ ਦਿਨ ਨਾਲ ਫੋਟੋਆਂ ਵਾਇਰਲ ਹੋ ਗਈਆਂ ਕੱਲੀਆਂ ਫੋਟੋਆਂ ਨਹੀਂ ਵਾਇਰਲ ਹੋਈਆਂ ਬਹੁਤ ਲੋਕਾਂ ਨੇ ਡਾਟਾ ਮੈਨੂੰ ਭੇਜ ਦਿੱਤਾ ਵੀ ਇਹ ਕਿਦਾਂ ਕਿਦਾਂ ਇੰਨੇ ਜਾ ਰਹੀਆਂ ਨੇ ਔਰ ਇਹ ਚਿੱਟੇ ਦੇ ਵਪਾਰੀ ਵੀ ਨੇ ਜੰਨੀ ਸਾਹਿਬ ਤੁਹਾਡੀ ਸਰਕਾਰ ਦੇ ਵਿੱਚ ਚਿੱਟਾ ਵਿਕਿਆ ਵੀ ਹੈ ਅੱਛਾ ਇਹ ਚੰਨੀ ਉਹ ਵੀ ਹੈ ਜੀ ਜਦੋਂ ਮਜੀਠੀ ਨੂੰ ਫੜ ਕੇ ਦਿੱਤਾ ਅੰਦਰ ਇਹ ਤੜਪ ਉਠਿਆ ਕਹਿੰਦਾ ਭਵੰਤਮਾਨ ਨੇ ਬਦਲਾ ਖੂਰੀ ਦੀ ਰਾਜਨੀਤੀ ਕੀਤੀ ਹੈ ਮਜੀਠੇਰੂ ਫੜ ਕੇ ਅੰਦਰ ਕਿਉਂ ਦਿੱਤਾ ਜਣਕੇ ਚਿੱਟਾ ਵੇਚਣ ਦੇ ਹੱਕ ਵਿੱਚ ਖੜਦੇ ਨੇ ਚੰਨੀ ਸਾਹ ਵਰਗੇ ਜਿਹੜਾ ਜ ਸੈਣੇ ਵਿੱਚ ਜਾ ਕੇ ਲਾਸ਼ਾਂ ਤੇ ਰਾਜਨੀਤੀ ਕਰਦੇ ਆ ਜਣਕੇ ਇਹ ਕਾਂਗਰਸ ਵਾਲੇ ਤੁਹਾਡੇ ਸਾਬਕਾ ਮੁੱਖ ਮੰਤਰੀ ਨੇ ਜਣਕੇ ਆਹਾ ਜਿਹੜੀਆਂ ਲਾਸ਼ਾਂ ਤੇ ਰਾਜਨੀਤੀ ਕਰ ਰਹੇ ਹੋ ਨਾ ਇਹ ਤੁਹਾਡੇ ਲਈ ਇੱਕ ਵਧੀਆ ਸੰਕੇਤ ਨਹੀਂ ਹੈਗਾ ਆਉਣ ਵਾਲਾ ਇਹ ਕਾਂਗਰਸ ਦੀ ਬੇੜੀ ਅੱਜ ਡੁੱਬੀ ਕੱਲ ਡੁੱਬੀ 2027 ਤੱਕ ਬਿਲਕੁਲ ਡੁੱਬ ਜਾਣੀ ਹੈ ਜੇ ਤੁਹਾਡਾ ਇਦਾਂ ਦਾ ਹੀ ਰਵੱਈਆ ਰਿਹਾ ਇਹ ਰਾਜਨੀਤੀ ਜਿਹਨਾਂ ਲੋਕਾਂ ਦੀ ਚਲੋ ਇੱਕ ਗੱਲ ਮੈਨੂੰ ਹੋਰ ਚੇਤੇ ਆਉਂਦੀ ਹੁਣ ਇਹ ਜੀ ਕਰਦਾ ਵੀ ਇਹ ਕਰਾਂ ਕਨਾ ਕਰਾਂ ਵੀ ਇਹ ਗੱਲ ਕਹਿ ਦਿਆਂ ਕੇ ਨਾਮ ਕਹਦੇ ਚੰਨੀ ਸਾਹਿਬ ਜਿਹੜਾ ਐਸੇ ਭਾਇਚਾਰੇ ਵਿੱਚ ਮਾੜਾ ਮੋਟਾ ਤੁਹਾਡਾ ਝੇਹਰਾ ਸੀ ਨਾ ਥੋੜਾ ਬਹੁਤਾ ਵੀ ਕਿਤੋਂ ਨਾ ਕਿਤੋਂ ਸੀਟ ਕੱਢ ਲੋਂਗੇ ਜਿਹੜੇ ਰਜਵਾੜੇ ਜਿਨ੍ਹਾਂ ਦੇ ਪੈਰਾਂ ਵਿੱਚ ਬੈਠੇ ਹੋ ਉਹ ਝੇਹਰਾ ਖਰਾਬ ਕਰਨ ਲੱਗੇ ਨੇ ਤੁਹਾਡਾ ਆਪ ਨਹੀਂ ਬੋਲੇ ਨਾ ਰਾਜਾ ਬੜਿੰਗ ਬੋਲਿਆ ਨਾ ਪ੍ਰਤਾਪ ਸਿੰਘ ਬਾਜਬਾ ਬੋਲਿਆ ਕੋਈ ਬੋਲਿਆ ਕੋਈ ਥੋਥੋ ਬੁਲਾਇਆ ਗਿਆ ਤੁਹਾਡੇ ਕੋਲ ਮਿੱਟੀ ਪਟਾਈ ਗਈ ਵੀ ਆਪਣੇ ਆਨੂੰ ਆਪਣੇ ਨਾਲ ਲੜਾਓ ਲਾਭ ਸਿੰਘ ਵੀ ਐਸੀ ਹੈ ਤੁਸੀਂ ਵੀ ਐਸੀ ਹੋ ਕੋਈ ਹੋਰ ਬੋਲਿਆ ਉੱਥੇ ਥੋਥੋ ਬੁਲਾਇਆ ਗਿਆ ਜਾਨੀ ਕਿ ਰਾਜਨੀਤੀ ਨੂੰ ਥੋੜਾ ਬਹੁਤਾ ਸਮਝ ਲਓ ਨਾਲ ਹੀ ਲੱਗਦੀ ਗੱਲ ਹੋਰ ਕਹਦਿਆਂ ਜੀ ਜਿਹੜਾ ਦਾਣਾ ਬਣ ਕਾਂਗਰਸ ਪਾਰਟੀ ਬਣ ਰਹੀ ਹੈ ਜਿਹੜਾ ਸੈਨੇਟ ਦੇ ਵਿੱਚ ਸਰਵਿੰਦਰ ਸਿੰਘ ਦਾ ਕਤਲ ਹੋਇਆ ਉਹਦੇ ਤੇ ਇਹ ਪੰਜਾਬ ਦੇ ਪੂਰੇ ਲੋਕਾਂ ਨੂੰ ਬੇਨਤੀ ਹੈ ਵੀ ਪਹਿਲਾਂ ਵੀ ਕਾਂਗਰਸ ਨੇ ਅੱਗ ਲਾਈ ਹੈ ਪੰਜਾਬ ਨੂੰ ਭਾਵੇਂ ਦਿੱਲੀ ਕਤਲੇਆਮ ਹੋਵੇ ਭਾਵੇਂ ਜੂਨ 84 ਦੀ ਗੱਲ ਹੋਵੇ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਹਮਲੇ ਦੀ ਗੱਲ ਹੋਵੇ ਜੇ ਪੰਜਾਬ ਦੇ ਵਿੱਚ ਅੱਤਵਾਦ ਦੀ ਗੱਲ ਹੋਵੇ ਇਹ ਪਹਿਲਾਂ ਵੀ ਅੱਗਾਂ ਕਾਂਗਰਸ ਨੇ ਲਾਈਆਂ ਨੇ ਇਹ ਹੁਣ ਵੀ ਕੰਮ ਰੱਖਦੀ ਕੋਸ਼ਿਸ਼ ਇਹੀ ਹੈ ਵੀ ਜਦ ਇਹ ਜਦੋਂ ਕਿਤੇ ਪਤਾ ਲੱਗੇ ਵੀ ਇੱਥੇ ਜੇ ਅੱਗ ਵੱਲਦੀ ਹੈ ਇਹਨੂੰ ਹੋਰ ਤਫਾਇਆ ਜਾਵੇ ਤੇਲ ਦੀ ਛਿੱਟੇ ਹੋਰ ਮਾਰੇ ਜਾਣ ਇਹ ਕਾਂਗਰਸ ਕੰਮ ਕਰ ਰਹੀ ਹੈ ਜੀ ਇਹ ਪੂਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਥੋੜਾ ਜਿਹਾ ਸੁਚੇਤ ਰਹਿਓ ਧਿਆਨ ਰੱਖਿਓ ਲਾਸਟ ਵਿੱਚ ਕਹਿ ਦਿੰਨਾ ਚੰਨੀ ਸਾਹਿਬ ਹੋਣ ਜਾਂ ਅਲੱਖੇ ਵਰਗੇ ਭਾਨੇ ਸਿੱਧੂ ਵਰਗੇ ਰਫਤਾਰ ਵਰਗੇ ਮਾਨਦਲੀ ਇਹ ਸਭ ਉਹ ਲੋਕ ਨੇ ਜਿਹੜੇ ਚਾਹੁੰਦੇ ਨੇ ਵੀ ਪੰਜਾਬ ਨੂੰ ਬੜੀ ਪੱਠੇ ਦੇ ਵਿੱਚ ਕਿਦਾਂ ਝੋਕਿਆ ਜਾਵੇ ਔਰ ਮੌਜੂਦਾ ਸਰਕਾਰ ਨੂੰ ਬੱਤ-ਬੱਤ ਤੰਗ ਪਰੇਸ਼ਾਨ ਕੀਤਾ ਜਾਵੇ ਲੋਕ ਕਹਿ ਦੇਣ ਵੀ ਹੁਣ ਬਦਲਾਅ ਦੀ ਲੋੜ ਹੈ ਇਹ ਅੱਗ ਲਾਉਣ ਵਾਲੇ ਜਿਹੜੇ ਹੈਗੇ ਨੇ 5-7 ਜਿਹੜੇ ਧਰਨੇ ਵਿੱਚ ਬੈਠੇ ਨੇ ਇਹਨਾਂ ਵੱਲ ਥੋੜਾ ਜਿਹਾ ਧਿਆਨ ਦੇ ਲਿਓ ਭੋਗ ਪੈ ਜਾਣਾ ਉਹ ਮੁੰਡੇ ਦਾ ਤੇ ਉਦੋਂ ਬਾਅਦ ਕਿਸੇ ਨੇ ਨਹੀਂ ਖੜਾ ਜਿਹੜੇ ਲੱਖੇ ਬਾਰੇ ਕਹਿੰਦੇ ਨੇ ਕਮੇਟੀ ਬਣਾ ਲਓ ਇਹ ਸੰਘਰਸ਼ ਜਾਰੀ ਰੱਖਣਾ ਹੈ ਕੋਈ ਸੰਘਰਸ਼ ਨਹੀਂ ਜੀ ਸੌਰੀ ਨਿੱਜੀ ਰੰਜਸ਼ ਦੇ ਕਾਰਨ ਉਹ ਮੁੰਡੇ ਦੀ ਮੌਤ ਹੋਈ ਹੈ ਜੀ ਕਤਲ ਕੀਤਾ ਗਿਆ ਇੱਥੇ ਇਹਨੂੰ ਪੋਲੀਟੀਕਲ ਮੇਵ ਨਾਮ ਨਾ ਬਣਾਓ ਨਲਕੇ ਰਾਜਨੀਤੀ ਨਾ ਕਰੋ ਲਾਸ਼ਾਂ ਤੇ ਰਾਜਨੀਤੀ ਨਾ ਕਰੋ ਜਿਹਦਾ ਪੁੱਤ ਮਰਿਆ ਉਹਨੂੰ ਪਤਾ ਹੈ ਇਹ ਬੇਇੰਤਿ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ